We are here with uh, the Union Minister of State for Railways, Mister Ravneet Singh Bittu. Ravneet ji, ਅੱਜ ਤੁਸੀਂ ਆਏ ਹੋ ਇੱਥੇ ਆਪਣਾ ਪ੍ਰੋਜੈਕਟ ਦਾ ਫਾਊਂਡੇਸ਼ਨ ਸਟੋਨ ਰੱਖਿਆ। Ludhiana is one of the biggest districts of Punjab. ਕੀ ਇਹਨੂੰ ਇੱਕ ਡੈਡੀਕੇਟਿਡ ਟ੍ਰੇਨ ਮਿਲੇਗੀ?
ਦੇਖੋ, ਜਿਵੇਂ ਤੁਸੀਂ ਕਿਹਾ, ਤੁਸੀਂ ਵੀ ਲੁਧਿਆਣੇ ਦੇ ਹੋ, ਮੈਨੂੰ ਤਾਂ ਹਮੇਸ਼ਾ ਇਹੀ ਰਹਿੰਦੀ ਆ ਵੀ ਮੈਂ ਕੁਛ ਨਾ ਕੁਛ ਪੰਜਾਬ ਦੇ ਲਈ, ਤੇ ਮੇਰੇ ਆਫੀਸਰ ਸਾਹਿਬਾਨ ਵੀ, ਉਹ ਵੀ ਕਈ ਵਾਰ ਕਹਿੰਦੇ ਆ ਵੀ ਸਰ, ਤੁਸੀਂ ਸਾਰੇ ਦੇਸ਼ ਦੇ ਮੰਤਰੀ ਹੋ, ਪਰ ਮੈਂ ਕਿਹਾ ਵੀ ਪੰਜਾਬ ਬੜੇ ਸਾਲਾਂ ਤੋਂ ਰੇਲਵੇ ਦੇ ਵਿੱਚ ਬੜਾ ਪਿੱਛੇ ਰਹਿ ਗਿਆ। ਅਸੀਂ ਸਾਰੇ ਆਫੀਸਰ, ਡੀਆਰਐਮ ਸਾਹਿਬ, ਸਭ ਇੱਕ ਹੋ ਕੇ ਕੰਮ ਕਰ ਰਹੇ ਹਾਂ। ਜਿਵੇਂ ਤੁਸੀਂ ਕਿਹਾ, ਇੱਕ ਇੱਕ ਮੈਂ ਤੁਸੀਂ ਜਿਹੜਾ ਕੁਐਸਚਨ ਕੀਤਾ ਉਹਦਾ ਤਾਂ ਮੈਂ ਆਨਸਰ ਦਊਂਗਾ ਹੀ, ਬਟ ਪੰਜਾਬ 'ਚ ਕੀ ਹੋ ਗਿਆ ਨਾ, ਪਹਿਲਾਂ ਕੋਈ ਮਿਨਿਸਟਰ ਸੀ ਜਾਂ ਕੋਈ ਆਫੀਸਰ ਸਾਹਿਬਾਨ ਉੱਥੇ ਬੈਠੇ ਆ, ਉਹ ਸੋਚਦਾ ਵੀ ਪੰਜਾਬ 'ਚ ਤਾਂ ਲੋਕਾਂ ਕੋਲ ਬਹੁਤ ਸੌਖੀਆਂ, ਹਰੇਕ ਦੇ ਘਰੇ ਕਾਰਾਂ ਨੇ, ਹਰੇਕ ਦੇ ਲੋਕਲ ਬੱਸ ਸਰਵਿਸ ਬਹੁਤ ਵਧੀਆ। ਬਟ ਉਹ ਟਾਈਮ ਸੀ, ਬਟ ਹੁਣ ਤਾਂ ਇੰਨੀਆਂ ਟ੍ਰੈਫਿਕ ਵਧਣ ਦੇ ਨਾਲ, ਇੰਨੇ ਐਕਸੀਡੈਂਟ ਹੋਣ ਦੇ ਨਾਲ, ਇੰਨੀ ਪੋਲਿਊਸ਼ਨ ਹੋਣ ਦੇ ਨਾਲ ਸਾਰੇ ਇਸ ਦੁਆਰਾ ਰੇਲਵੇ ਵੱਲ ਜਾ ਰਹੇ, ਤੇ ਰੇਲਵੇ ਬਹੁਤ ਹੀ ਸੇਫ ਆ ਤੇ ਰੇਲਵੇ ਸਸਤਾ ਵੀ ਬਹੁਤ ਆ। ਜਿਵੇਂ ਤੁਸੀਂ ਕਿਹਾ, ਬਿਲਕੁਲ ਅਸੀਂ ਕਈ ਗੱਲਾਂ ਕਰਨ ਤੋਂ ਪਹਿਲਾਂ ਡਿਸਕਲੋਜ਼ ਨਹੀਂ ਕਰਨੀਆਂ ਚਾਹੀਦੀਆਂ ਕਈ ਵਾਰ, ਬਟ ਬਿਲਕੁਲ ਅਸੀਂ, ਕਿਉਂਕਿ ਅੱਜ ਆਪਣੇ ਨਾ ਜਿਹੜਾ, ਜੇ ਮੈਂ ਸਿੰਪਲ ਭਾਸ਼ਾ 'ਚ ਕਹਾਂ ਵੀ ਕੋਚਿੰਗ ਲਈ ਜੇ ਕੋਈ, ਉਹ ਸਿਰਫ ਆਪਣੇ ਫੈਸਿਲਿਟੀ ਆ, ਜੇ ਪਿਟ ਲਾਈਨ ਕਹਿੰਦੇ ਆ, ਜਿਵੇਂ ਟ੍ਰੇਨ ਨੂੰ ਦੁਬਾਰਾ ਸਾਫ਼ ਕਰਨਾ ਹੈ, ਉਹਨੂੰ ਵਾਸ਼ ਕਰਨਾ ਹੈ, ਉਹਨੂੰ ਧੋਣਾ ਹੈ, ਉਹਦੇ ਵਿੱਚ ਦੁਬਾਰਾ ਕੇਟਰਿੰਗ ਦਾ ਸਾਰਾ ਕੁਝ ਕਰਨਾ ਹੈ, ਤੇ ਆਪਣੇ ਸਿਰਫ ਜ਼ਿਆਦਾ ਫਿਰੋਜ਼ਪੁਰ ਤੇ ਅੰਮ੍ਰਿਤਸਰ ਹੀ ਆ ਦੋ। ਤੁਸੀਂ ਕਿਹਾ ਵੀ ਉਹ ਲੁਧਿਆਣੇ ਅਸੀਂ ਆਪਣੇ ਲਾਡੋਵਾਲ ਦੇ ਵਿੱਚ ਉੱਥੇ ਅਸੀਂ ਆਇਡੈਂਟੀਫਾਈ ਕੀਤੀ ਆ, ਡੀ ਆਰ ਐਮ ਫਿਰੋਜ਼ਪੁਰ, ਉਹਨਾਂ ਨੇ ਬੜੀ ਮਿਹਨਤ ਕਰਕੇ ਉਹ ਆਇਡੈਂਟੀਫਾਈ ਜਗ੍ਹਾ ਕਰ ਲਈ ਆ, ਤੇ ਉਹ ਤਕਰੀਬਨ ਦੋ ਸੌ ਕਰੋੜ ਦਾ ਉਹ ਪ੍ਰੋਜੈਕਟ ਹੋਏਗਾ। ਉਦੋਂ ਉੱਥੇ ਫਿਰ ਆਪਣੇ ਫੈਸਿਲਿਟੀ ਇਸ ਚੀਜ਼ ਦੀ ਕ੍ਰੀਏਟ ਹੋ ਜਾਏਗੀ ਵੀ ਕੋਈ ਵੀ ਟ੍ਰੇਨ, ਇਹ ਨਹੀਂ ਲੋੜ ਪਏਗੀ ਵੀ ਸਾਨੂੰ ਅੰਮ੍ਰਿਤਸਰ ਉੱਥੇ ਕੋਚਿੰਗ ਡਿਪੂ 'ਚ, ਜਿਵੇਂ ਬੱਸਾਂ ਦਾ ਡਿਪੂ ਹੁੰਦਾ, ਤੁਸੀਂ ਸਮਝ ਗਏ ਨਾ, ਵੀ ਉੱਥੇ ਉਹ ਕੋਚਿੰਗ ਡਿਪੂ ਹੈ ਟ੍ਰੇਨਾਂ ਦਾ, ਵੀ ਜਿੱਥੇ ਟ੍ਰੇਨਾਂ ਖੜ੍ਹਦੀਆਂ ਹੈ, ਫਿਰ ਸਾਰਾ ਕੁਛ ਉਹਨਾਂ ਦਾ ਤੇਲ ਮੁਗਲਲ ਪੂਰਾ ਚੈੱਕ ਕਰਕੇ ਉਹ ਆਪਣੇ ਕ੍ਰੀਏਟ ਹੋ ਜਾਏਗਾ। ਉਦੋਂ ਬਾਅਦ ਅਸੀਂ ਚੰਡੀਗੜ੍ਹ ਲਈ ਇਹ ਕੋਸ਼ਿਸ਼ ਆ ਵੀ ਇਸੇ ਕੁਛ ਮਹੀਨਿਆਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਟੂ ਲੁਧਿਆਣਾ ਹੁੰਦੀ ਹੋਈ ਇੱਕ ਵੰਦੇ ਭਾਰਤ ਚੱਲੇ, ਜਿਹੜੀ ਕਿ ਚੰਡੀਗੜ੍ਹ ਪਹੁੰਚੇ ਸਾਰਿਆਂ ਨੂੰ, ਅੰਮ੍ਰਿਤਸਰ, ਜਲੰਧਰ, ਲੁਧਿਆਣਾ ਲੋਕਾਂ ਨੂੰ, ਅਤੇ ਉਹ ਆਫਿਸ ਟਾਈਮ ਤੋਂ ਉਹ ਚੰਡੀਗੜ੍ਹ ਪਹੁੰਚ ਜੇ ਅਤੇ ਉੱਥੋਂ ਸ਼ਾਮ ਦੇ ਟਾਈਮ ਉਹ ਟ੍ਰੇਨ ਜਿਹੜੀ ਆ ਉਹ ਵਾਪਸ ਚਲੇ। ਇਸੇ ਤਰੀਕੇ ਨਾਲ ਅਸੀਂ ਅਬੋਹਰ ਵੱਲੋਂ, ਅਬੋਹਰ ਫਾਜ਼ਿਲਕਾ ਹੁੰਦੀ ਹੋਈ ਉਹ ਸਵੇਰੇ ਉੱਧਰੋਂ ਚੱਲੇ ਅਤੇ ਸ਼ਾਮ ਨੂੰ ਇੱਧਰੋਂ ਵਾਪਸ ਵੰਦੇ ਭਾਰਤ ਇਹ ਚਲੀ ਜਾਵੇ। ਇਹ ਤਾਂ ਅਸੀਂ ਆਉਣ ਵਾਲੇ ਅਗਲੇ ਵਿੰਟਰਸ ਤੱਕ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਸਾਡੀ ਤਿਆਰੀ ਹੈ, ਕਿਉਂਕਿ ਟਰਾਇਲ ਬੇਸਿਸ ਅਸੀਂ ਚੈੱਕ ਕਰਾਂਗੇ ਵੀ ਕਿੰਨੀ ਕਿੰਨਾ ਪੈਸੇਂਜਰ ਆ ਜਿਹੜਾ ਉਹ ਸਾਨੂੰ ਮਿਲਦਾ ਏ। ਕਿਉਂਕਿ ਠੀਕ ਆ, ਜਿਹੜੀਆਂ ਸਾਰੀ ਪਬਲਿਕ ਟਰਾਂਸਪੋਰਟ ਆ ਲੋਕਾਂ ਦੇ ਲਈ ਹੈ, ਇਹ 'ਚ ਕੋਈ ਪੈਸਾ ਕਮਾਉਣ ਲਈ ਹੀ ਹੁੰਦਾ, ਫਿਰ ਵੀ ਪਰ ਥੋੜ੍ਹਾ ਬਹੁਤਾ ਦੇਖਣਾ ਪੈਂਦਾ ਏ। ਅਤੇ ਮੈਨੂੰ ਲੱਗਦਾ ਵੀ ਇਹ ਟ੍ਰੇਨਾਂ ਨਾਲ ਬੜਾ ਸਾਨੂੰ ਫਾਇਦਾ ਹੋ ਜਾਏਗਾ ਵੰਦੇ ਭਾਰਤ। ਇੱਕ ਅਸੀਂ ਲੁਧਿਆਣੇ ਤੋਂ ਵੰਦੇ ਭਾਰਤ ਸਲੀਪਰ ਜਿਹੜੀ ਹਜੇ ਇੱਕੋ ਹੀ ਚੱਲੀ ਆ, ਪ੍ਰਾਈਮ ਮਿਨਿਸਟਰ ਸਾਹਿਬ ਨੇ ਵੈਸਟ ਬੰਗਾਲ ਤੋਂ ਗੁਹਾਟੀ ਲਈ ਇੱਕ ਚਲਾਈ ਆ, ਇਹ ਵੰਦੇ ਭਾਰਤ ਸਲੀਪਰ ਆ, ਇੱਕੋ ਹੀ ਚੱਲੀ ਆ ਹਜੇ। ਉਹ ਜਦ ਜਦ ਤਿਆਰ ਹੋ ਰਹੀਆਂ ਏ, ਫਿਰ ਇੱਕ ਵੰਦੇ ਭਾਰਤ ਸਲੀਪਰ ਆ ਜਿਹੜੀ ਉਹ ਅੰਮ੍ਰਿਤਸਰ ਤੋਂ। ਸਲੀਪਰ 'ਚ ਕੀ ਆ ਵੀ ਉਹਦੇ ਵਿੱਚ ਇਹ 'ਚ ਤਾਂ ਚੇਅਰਸ ਨੇ ਬੈਠਣ ਨੂੰ ਆ, ਵੰਦੇ ਭਾਰਤ ਸਲੀਪਰ 'ਚ ਇਹ ਆ ਵੀ ਤੁਸੀਂ ਲੰਬਾ ਸਫ਼ਰ ਪੰਦਰਾਂ ਘੰਟੇ ਦਾ, ਸੋਲਾਂ ਘੰਟੇ ਦਾ ਸਫ਼ਰ ਤੁਸੀਂ ਉਹ 'ਚ ਕਰ ਸਕਦੇ ਹੋ। ਬੜੇ ਵਧੀਆ ਉਹਦੇ ਵਿੱਚ ਬੈਡਿੰਗ ਦੀ ਸਾਰਾ ਪ੍ਰਬੰਧ ਆ। ਉਹ ਲੁਧਿਆਣੇ ਤੋਂ ਚਲਾਵਾਂਗੇ ਇੱਕ।
ਹੁਣ ਪੋਲੀਟੀਕਲ ਉਹਦੇ 'ਚ ਰਵਨੀਤ ਬਿੱਟੂ ਇੱਕ ਬੜੇ ਸੌਫਟ ਟਾਰਗੇਟ ਬਣੇ ਹੋਏ ਹੈ ਹਰ ਪੋਲੀਟੀਕਲ ਪਾਰਟੀ ਲਈ, ਸੋ ਤੁਸੀਂ ਉਹਨੂੰ ਕਿਸ ਤਰ੍ਹਾਂ ਲੈਂਦੇ ਹੋ?
ਦੇਖੋ, ਵਾਕਈ ਤੁਸੀਂ, ਮੈਂ ਤਾਂ ਆਪ ਇਸ ਗੱਲ ਤੋਂ ਬੜਾ ਹੈਰਾਨ ਸੀ ਵੀ ਇੰਨਾ ਗੁੱਸਾ ਰਾਹੁਲ ਗਾਂਧੀ ਜੀ ਦੇ ਤੇ ਕਾਂਗਰਸ ਦੇ ਮੇਰੇ ਪ੍ਰਤੀ ਹੋਏਗਾ, ਮੈਂ ਵੀ ਇਮੈਜਨ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਸੀ। ਮੈਂ ਤਾਂ ਆਪਣੇ ਮੇਰਾ ਰੇਲਵੇ ਦਾ ਹੀ ਮੇਰਾ ਜਿਹੜਾ ਸੀਗਾ ਪੇਪਰਲੇਸ ਸੀਗਾ ਬਾਰਾਂ ਵਜੇ, ਤੇ ਮੈਂ ਸਾਢੇ ਗਿਆਰਾਂ ਵਜੇ ਉਸ ਤਿਆਰੀ ਕਰਕੇ ਆਪਣਾ ਪਾਰਲੀਮੈਂਟ 'ਚ ਮੇਨ ਗੇਟ 'ਚੋਂ ਐਂਟਰ ਹੋ ਰਿਹਾ ਸੀ। ਉੱਥੋਂ ਰਾਹੁਲ ਗਾਂਧੀ ਜੀ ਨੇ ਉਹ ਕਮੈਂਟ ਤੁਹਾਡੇ ਮੂਹਰੇ ਹੀ ਜਿਹੜੇ ਕੀਤੇ ਆ। ਪਰ ਮੈਂ ਇਹ ਗੱਲ ਕਲੀਅਰ ਤੁਹਾਡੇ ਰਾਹੀਂ ਲੋਕਾਂ ਨਾਲ ਕਰਨਾ ਚਾਹੁੰਦਾ ਵੀ ਮੈਂ ਕੋਈ ਕਾਂਗਰਸ ਪਾਰਟੀ ਦਾ ਜਦੋਂ ਮੈਂ ਐਮਪੀ ਸੀ, ਜਾਂ ਮੈਂ ਉਹਦੇ ਵਿੱਚੋਂ ਕੋਈ ਛੱਡ ਕੇ ਚਲਾ ਗਿਆ ਹੋਵਾਂ, ਜਾਂ ਮੈਂ ਕੋਈ ਟਿਕਟ ਲੈ ਕੇ ਕੋਈ ਫਿਰ ਬੀਜੇਪੀ ਦੀ ਮੈਂ ਤਾਂ ਪੂਰੀ ਟਰਮ ਪੂਰੀ ਕਰਕੇ, ਆਪਣੀ ਟੈਨਿਓਰ ਪੂਰੀ ਕਰਕੇ ਜਦੋਂ ਮੈਂ ਦੇਖਿਆ ਵੀ ਮੈਂ ਕਾਂਗਰਸ ਦੀ ਸੇਵਾ ਤਾਂ ਬਿਲਕੁਲ ਹੋ ਸਕਦੀ ਆ, ਉਹ 'ਚ ਕੋਈ ਸ਼ੱਕ ਨਹੀਂ, ਪਰ ਜੇ ਮੈਂ ਪੰਜਾਬ ਦੀ ਕੋਈ ਡਿਵੈਲਪਮੈਂਟ ਦੇ ਵਿੱਚ ਯੋਗਦਾਨ ਪਾਉਣਾ, ਕਿਉਂਕਿ ਮੈਂ ਦਸ ਸਾਲ ਤੋਂ ਆਪਣੇ ਜ਼ੋਰ ਲਾ ਕੇ ਜਿਹੜਾ ਕੁਛ ਮੈਂ ਲਿਆ ਰਿਹਾ ਸੀ ਉਹ ਅਲੱਗ ਗੱਲ ਆ, but as a Congress the member parliament ਹੋਣ ਨਾਤੇ ਜੋ ਲੋਕ ਮੇਰੇ ਤੋਂ ਚਾਹੁੰਦੇ ਸੀ ਮੈਂ ਉਹ ਪੂਰਾ ਨਹੀਂ ਕਰ ਪਾ ਰਿਹਾ ਸੀ। ਮੈਂ ਲੋਕਾਂ ਨੂੰ ਹਰ ਵਾਰ ਹੱਥ ਜੋੜ ਕੇ ਕਹਿੰਦਾ ਸੀ ਮੈਨੂੰ ਵੋਟ ਪਾ ਦਿਓ, ਲੋਕ ਮੈਨੂੰ ਵੋਟ ਦੇ ਦਿੰਦੇ ਸੀ। ਉੱਥੇ ਜਾ ਕੇ ਮੈਂ ਫਿਰ ਆਪੋਜੀਸ਼ਨ 'ਚ ਬਹਿ ਕੇ ਨਾਅਰੇ ਲਾ ਕੇ, ਜਿਵੇਂ ਹੁਣ ਰਾਜਾ ਵੜਿੰਗ ਸਾਹਿਬ ਲਾਉਂਦੇ ਆ ਜਾਂ ਗੁਰਜੀਤ ਔਜਲਾ ਜੀ ਲਾਉਂਦੇ ਆ, ਠੀਕ ਆ, ਉਹ ਨਹੀਂ ਗੱਲ, ਬਟ ਮੇਰੇ ਮਨ 'ਚ ਇਹ ਜ਼ਰੂਰ ਸੀ ਕਿਤੇ ਵੀ ਮੈਂ ਜੇ ਕੁਛ ਕਰ ਸਕਾਂ ਪੰਜਾਬ ਲਈ ਤਾਂ ਸਰਕਾਰ 'ਚ ਬੈਠਾ, ਉਹਨੂੰ ਕੋਈ ਮਤਲਬ ਹੀ ਕਹੇ, ਕੋਈ ਗਦਾਰੀ ਕਹੇ, ਕੋਈ ਟ੍ਰੇਟਰ ਕਹੇ, ਉਹ ਆਪਣੀ ਉਹਨਾਂ ਨੂੰ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਉਹ ਕਹਿ ਸਕਦੇ ਆ। ਪਰ ਮੈਂ ਜਿੰਨਾ ਚਿਰ ਪਾਰਟੀ 'ਚ ਰਿਹਾ ਕਾਂਗਰਸ 'ਚ, ਤੁਸੀਂ ਦੇਖਦੇ ਰਹੇ ਹੋ, ਮੈਂ ਬੜਾ ਸਿੰਸੀਅਰਲੀ ਪਾਰਟੀ ਨੂੰ ਕਦੇ ਮੈਂ ਮੈਂ ਸਮਝਦਾ ਮੈਂ ਕਿਸੇ ਚੀਜ਼ 'ਚ ਸ਼ਰਮਿੰਦਾ ਨਹੀਂ ਹੋਣ ਦਿੱਤਾ, ਪਾਰਟੀ ਲਈ ਵੱਧ ਚੜ੍ਹ ਕੇ ਕੰਮ ਕੀਤਾ ਕਾਂਗਰਸ ਪਾਰਟੀ ਲਈ। ਤੇ ਜੇ ਮੈਨੂੰ ਇੱਥੇ ਆ ਕੇ ਮੈਂ ਇਲੈਕਸ਼ਨ ਹਾਰ ਗਿਆ, ਕਈ ਕਹਿੰਦੇ ਆ ਵੀ ਜੇ ਬੀਜੇਪੀ ਜੇ ਕਾਂਗਰਸ ਦੀ ਟਿਕਟ ਮਿਲਦੀ ਸੀ, ਕਾਂਗਰਸ ਦੇ ਨਾਂ ਤੇ ਤੁਸੀਂ ਜਿੱਤਦੇ ਸੀ, ਜੇ ਬੀਜੇਪੀ 'ਚ ਹੁਣ ਜਿੱਤ ਕੇ ਦਿਖਾਉਣਾ ਸੀ। ਬਈ ਬੀਜੇਪੀ ਜਿੱਤਣ ਹਾਰਨ ਦਾ ਜਾਂ ਬਿੱਟੂ ਦਾ, ਐ ਤਾਂ ਮੈਂ ਕਾਂਗਰਸ ਦੇ ਵਿੱਚ ਵੀ ਇਲੈਕਸ਼ਨ ਹਾਰਿਆ, ਮੈਂ ਜਲਾਲਾਬਾਦ ਚਲਾ ਗਿਆ ਸੀ ਇਲੈਕਸ਼ਨ ਲੜਨ ਸੁਖਬੀਰ ਬਾਦਲ ਦੇ ਉਲਟ, ਮੈਂ ਉੱਥੋਂ ਇਲੈਕਸ਼ਨ ਹਾਰ ਗਿਆ ਸੀ, ਮੈਂ ਨਹੀਂ ਜਿੱਤ ਸਕਿਆ। ਉਦੋਂ ਬਾਅਦ ਜਿਹੜਾ ਮੇਰੀ ਅਨਾਲ ਐਡੀ ਵੱਡੀ ਵੋਟ ਇਹਨਾਂ ਨੂੰ ਪਈ ਫਤਿਹਗੜ੍ਹ ਸਾਹਿਬ ਤੋਂ, ਇਹ ਵੀ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਵੱਡੇ ਲੀਡਰ ਰਹੇ ਆ ਸਾਡੇ। ਮੈਂ ਜਿਹੜੀ ਤੁਹਾਨੂੰ ਕਿਹਾ ਵੀ ਹਾਰਨ ਦਾ ਕਾਰਨ ਜਿਹੜਾ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਅਸੀਂ ਕਿਸੇ ਵੀ ਸ਼ਹਿਰੀ ਸੀਟ ਜਿੱਥੇ ਵੀ ਰੂਰਲ ਸੀ ਉੱਥੇ ਨਹੀਂ ਹਾਰੇ। ਜੇ ਅਸੀਂ ਹਾਰੇ ਤਾਂ ਜਿਹੜੀ ਉਸ ਵੇਲੇ ਕਿਸਾਨ ਐਜੀਟੇਸ਼ਨ ਚੱਲ ਰਿਹਾ ਸੀ, ਕਿਸਾਨਾਂ ਦਾ ਗੁੱਸਾ ਸੀ, ਇੱਕ ਨੌਜਵਾਨ ਸਾਡਾ ਕੁਝ ਦਿਨ ਪਹਿਲਾਂ ਹੀ ਹਰਿਆਣਾ ਪੁਲਿਸ ਦੇ ਫਾਇਰ ਨਾਲ ਉਹ ਮਾਰਿਆ ਗਿਆ, ਉਹ ਗੁੱਸਾ ਸੀ, ਸਾਡਾ ਪਿੰਡ 'ਚ ਬੂਥ ਨਹੀਂ ਲੱਗਣ ਦਿੱਤਾ ਕਿਸੇ ਨੇ, ਉਹ ਅਲੱਗ ਗੱਲ ਆ, ਇਸ ਕਰਕੇ ਹਾਰੇ। ਪਰ ਉਹ ਵੀ ਅਸੀਂ ਤਿਆਰੀ ਆ ਜਿਹੜੀ ਉਹ ਹੁਣ ਸਤਾਈ ਲਈ ਬੜਾ ਤਕੜੀ ਤਿਆਰੀ ਕਰ ਰਹੇ ਆ, ਉਦੋਂ ਪਤਾ ਲੱਗੇਗਾ ਅਸਲੀ। ਤੇ ਬੀਜੇਪੀ ਪਹਿਲਾਂ ਇਲੈਕਸ਼ਨ ਲੜੀ ਵੀ ਨਹੀਂ ਸੀ ਤੇ ਪਹਿਲੀ ਵਾਰ ਉਹ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਇਕੱਲੀ ਲੜੀ ਸੀ, ਤੇ ਇਸ ਕਰਕੇ ਉਹ ਬੀਜੇਪੀ ਨੂੰ ਵਿਸ਼ਵਾਸ, ਉਹ ਸਾਡੇ ਬੂਥ ਮੈਨੇਜਮੈਂਟ ਜਿੱਥੇ ਬੂਥ ਲੋਕ ਜਿਵੇਂ ਕਾਂਗਰਸ ਦੇ ਸੀ, ਅਕਾਲੀ ਦਲ 'ਚ ਨੇ ਜਾਂ ਆਮ ਆਦਮੀ ਦੇ, ਉਹ ਨਹੀਂ ਸੀ, ਇਸ ਕਰਕੇ ਉਹ ਉਹ ਹਾਰ ਹੋਈ। ਬਟ ਮੈਂ ਜੀ ਇਸ ਵਾਰ ਵੀ ਕਾਂਗਰਸ ਦਾ ਐਮਪੀ ਹੁੰਦਾ, ਮੈਂ ਉੱਥੇ ਮੋਦੀ ਸਾਹਿਬ ਦੇ ਉਲਟ ਨਾਅਰੇ ਜ਼ਰੂਰ ਲਾ ਸਕਦਾ ਸੀ, ਮੈਂ ਪਾਰਲੀਮੈਂਟ ਬੰਦ ਜ਼ਰੂਰ ਕਰਾ ਸਕਦਾ ਸੀ ਜੋ ਉਸ ਕਰਾ ਕਰ ਰਹੇ ਆ ਹੁਣ, ਬਟ ਮੈਂ ਅੱਜ ਆ ਕੇ ਆਹ ਅੱਸੀ ਕਰੋੜ ਦਾ ਮੈਂ ਇਹ ਪੁਲ ਦਾ ਉਦਘਾਟਨ ਨਹੀਂ ਆਪਣੇ ਇਲਾਕੇ ਨੂੰ ਦੇ ਸਕਦਾ ਸੀ। ਮੈਂ ਜਿਹੜਾ ਅੱਜ ਰੋਜ਼ ਪੰਜ ਹਜ਼ਾਰ ਕਰੋੜ ਰੁਪਏ ਤੋਂ ਉੱਤੇ ਦਾ ਜਿਹੜਾ ਕੰਮ ਚੱਲ ਰਿਹਾ, ਛੱਬੀ ਹਜ਼ਾਰ ਕਰੋੜ ਰੁਪਈਆ ਟੋਟਲ ਆ ਜਿਹੜਾ ਇਸ ਇਹ ਪੰਜ ਹਜ਼ਾਰ ਕਰੋੜ ਤੋਂ ਤਾਂ ਇਸ ਵਾਰ ਇਸ ਸਾਲ ਦਾ ਹੀ ਬਜਟ ਆ ਇਕੱਲਾ ਮਿਨਿਸਟਰੀਜ਼ ਦੇ ਕੰਮ ਕਰਨ ਜਾ ਰਹੇ, ਉਹ ਨਹੀਂ ਮੈਂ ਕਰ ਸਕਦਾ ਸੀ। ਤੇ ਇਸ ਕਰਕੇ ਰਾਹੁਲ ਗਾਂਧੀ ਨੂੰ ਪਰ ਇਸ ਲੈਵਲ ਤੇ ਨਹੀਂ ਜਾਣਾ ਸਕਦੇ। ਮੈਂ ਨਹੀਂ ਸਮਝਦਾ ਵੀ ਮੇਰਾ ਇਹਦੇ ਨਾਲ ਉਹਨਾਂ ਨੇ ਆਪਣਾ ਲੈਵਲ ਆ ਜਿਹੜਾ ਉਹ ਵੀ ਉਹਨਾਂ ਦੇ ਥੱਲੇ ਕੀਤਾ। ਤੇ ਮੇਰੇ ਮਗਰ ਜਦੋਂ ਮੇਰੀ ਪਾਰਟੀ ਨੇ, ਇਹ ਤਾਂ ਕਿਸੇ ਨੂੰ ਪੁੱਛਦੇ ਨਹੀਂਗੇ, ਮੇਰੀ ਮੈਂ ਇਸੇ ਤਰੀਕੇ ਨਾਲ ਇੱਕ ਸਾਲ ਤੋਂ ਉੱਤੇ ਇਹ ਅਸੀਂ ਜੰਤਰ ਮੰਤਰ ਬਗੈਰ ਕਿਸੇ ਛੱਤ ਤੋਂ, ਮੀਂਹ, ਹਨੇਰੀ, ਤੂਫਾਨ, ਕੋਵਿਡ ਦੌਰਾਨ ਅਸੀਂ ਬੈਠੇ ਰਹੇ, ਮੈਂ ਤੇ ਔਜਲਾ ਸਾਹਿਬ। ਇਹਨਾਂ ਨੇ ਸਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਮੈਂ ਤਾਂ ਇੱਕ ਤੁਹਾਡੇ ਹੋਰ ਅੱਜ ਮੈਂ ਪਹਿਲੀ ਵਾਰ ਇਹ ਗੱਲ ਕਰਨ ਲੱਗਿਆ, ਮੈਂ ਇਹ ਪੁਲਿਸ ਕੰਪਲੇਂਟ ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਦੇ ਵਿੱਚ ਪੁਲਿਸ ਕਮਿਸ਼ਨਰ ਨੂੰ ਦਊਂਗਾ, ਕਿਉਂਕਿ ਮੈਨੂੰ ਜਦੋਂ ਉੱਥੇ ਕਿਸਾਨ ਐਜੀਟੇਸ਼ਨ ਸੀ, ਕਿਸਾਨ ਐਜੀਟੇਸ਼ਨ ਦੇ ਪੰਜ ਕਿਲੋਮੀਟਰ ਇੱਧਰ ਕਿਸਾਨਾਂ ਨੇ ਕਲੀਅਰਲੀ ਕਿਹਾ ਸੀ ਵੀ ਕੋਈ ਪੋਲੀਟੀਕਲ ਪਾਰਟੀ ਨਹੀਂ ਆਏਗੀ। ਜੀਰਾ ਸਾਹਿਬ ਵੀ ਸੀ ਉੱਥੇ, ਲਗਾਤਾਰ ਸੋਨੀਆ ਪ੍ਰਿਅੰਕਾ ਗਾਂਧੀ ਦੇ ਟੈਲੀਫੋਨ ਆਉਂਦੇ ਰਹੇ ਵੀ ਤੁਸੀਂ ਉੱਥੇ ਜਾਓ, ਤੁਹਾਨੂੰ ਯੋਗਿੰਦਰ ਯਾਦਵ ਆ ਜਿਹੜਾ ਉਹ ਵੇਟ ਕਰ ਰਿਹਾ ਉੱਥੇ। ਅਸੀਂ ਕਿਹਾ ਜੀ ਅਸੀਂ ਨਹੀਂ ਜਾਣਾ। ਫੇਰ ਪ੍ਰਿਅੰਕਾ ਗਾਂਧੀ ਨੇ ਜਿਹੜੇ ਉਹਨਾਂ ਦੇ ਜਨਰਲ ਸੈਕਟਰੀ ਨੇ ਮੁਕਲ ਵਾਸਨਿਕ, ਅੱਜ ਵੀ ਜਨਰਲ ਸੈਕਟਰੀ ਨੇ, ਅੱਜ ਵੀ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ, ਮੁਕਲ ਵਾਸਨਿਕ ਜਿੱਥੇ ਅਸੀਂ ਬੈਠੇ ਸੀਗੇ ਇੱਕ ਸਾਲ ਤੋਂ, ਮੁਕਲ ਵਾਸਨਿਕ ਨੇ ਰਿਕੁਐਸਟ ਕੀਤੀ ਵੀ ਪ੍ਰਿਅੰਕਾ ਗਾਂਧੀ ਜੀ ਦਾ ਹੁਕਮ ਆ, ਤੁਸੀਂ ਬੈਠੋ। ਸਾਨੂੰ ਉਹਨੇ ਗੱਡੀ 'ਚ ਜ਼ਬਰਦਸਤੀ ਬਿਠਾਇਆ, ਅਸੀਂ ਉੱਥੇ ਚਲੇ ਗਏ। ਉੱਥੇ ਖਾਲਿਸਤਾਨੀ ਯੋਗਿੰਦਰ ਯਾਦਵ ਉੱਥੇ ਇਕੱਠੇ ਕਰਕੇ ਬੈਠਾ ਸੀ ਤੇ ਮੈਨੂੰ ਇਕੱਲੇ ਨੂੰ ਪੰਜ ਸੌ ਬੰਦਾ ਉੱਥੇ ਖਾਲਿਸਤਾਨੀ। ਮੈਨੂੰ ਇਹ ਲੱਗਦਾ ਵੀ ਕਿਉਂਕਿ ਇਹਦੇ ਵਿੱਚ ਪ੍ਰਿਅੰਕਾ ਗਾਂਧੀ ਤੇ ਕਾਂਗਰਸ ਉਹ ਕੋਈ ਵੱਡਾ ਹਾਦਸਾ ਕਰਾਉਣਾ ਚਾਹੁੰਦੀ ਸੀ ਵੀ ਇਹ ਮੈਂਬਰ ਪਾਰਲੀਮੈਂਟ ਨੇ ਇੱਥੇ ਯੋਗਿੰਦਰ ਯਾਦਵ ਨੇ ਇੱਕ ਚੀਜ਼ ਤਿਆਰ ਕੀਤੀ, ਉਹ ਲੁਕੇ ਬੈਠੇ ਸੀ, ਨਹੀਂ ਉਹ ਸਾਨੂੰ ਰੋਕ ਸਕਦੇ ਸੀ ਪਹਿਲਾਂ, ਪਰ ਉੱਥੇ ਜਾ ਕੇ ਜੋ ਅਟੈਂਪਟ ਹੋਇਆ ਉਹ ਤਾਂ ਮੈਂ ਪਤਾ ਨਹੀਂ ਕਿਵੇਂ ਪ੍ਰਮਾਤਮਾ ਨੇ, ਮੇਰੀ ਮਾਂ ਦੇ ਆਸ਼ੀਰਵਾਦ ਨੇ ਮੈਨੂੰ ਬਚਾ ਲਿਆ। ਨਹੀਂ ਪੰਜ ਸੌ ਬੰਦਾ ਕਿਰਪਾਨਾਂ ਨਾਲ, ਡਾਂਗਾਂ ਨਾਲ, ਸੂਇਆਂ ਨਾਲ ਉਹ ਮੈਨੂੰ ਮਾਰਨ ਪੈ ਗਏ। ਮੈਂ ਤਾਂ ਬਹਿ ਗਿਆ ਵੀ ਮਾਰ ਲਓ, ਤੁਸੀਂ ਵੀਡੀਓ ਵੀ ਦੇਖ ਸਕਦੇ ਹੋ ਕਿਵੇਂ ਜੀਰਾ ਸਾਹਿਬ ਦੀ ਕਾਰ ਸੀ ਬਚੀ, ਕੁਛ ਕਾਰ ਦਾ ਕੁਛ ਛੱਡਿਆ ਹੀ ਨਹੀਂ। ਉਹ ਕੀ ਸੀ ਬਈ ਇਹ ਐਜੀਟੇਸ਼ਨ ਜਿਹੜਾ ਇਹ ਕਿਸਾਨਾਂ ਦਾ ਐਡੀ ਮੂਵਮੈਂਟ ਬਣ ਜਾਏਗੀ ਵੀ ਇੱਕ ਮੈਂਬਰ ਪਾਰਲੀਮੈਂਟ ਨਾਲ ਆਹ ਹਾਦਸਾ ਹੋ ਗਿਆ, ਇੱਥੇ ਕੋਈ ਇਨਸੀਡੈਂਸ ਹੋ ਗਿਆ, ਜੇ ਉੱਥੇ ਕੋਈ ਗੱਲ ਹੋ ਜਾਂਦੀ। ਉੱਥੋਂ ਬਚ ਕੇ ਆ ਕੇ ਮੈਂ ਹੈਰਾਨ ਹੋ ਗਿਆ। ਮੇਰੇ ਕੋਲ ਮੁਕਲ ਵਾਸਨਿਕ ਖੁਦ ਆਏ ਦੇ ਉਹਨਾਂ ਨੇ ਕਿਹਾ ਵੀ ਬਿੱਟੂ, ਹੱਥ ਜੋੜ ਕੇ ਮੈਂ ਮਾਫੀ ਮੰਗਦਾ, ਮੈਨੂੰ ਨਹੀਂ ਪਤਾ ਸੀ, ਮੈਨੂੰ ਨਹੀਂ ਪਤਾ ਸੀ, ਮੈਂ ਉਹ ਰਿਕਾਰਡ ਨੇ ਇਹ ਗੱਲਾਂ, ਤੁਸੀਂ ਕੋਈ ਵੀ।
ਸਰ, ਕੰਪਲੇਂਟ ਕਿਸ ਤਰ੍ਹਾਂ ਦੀ ਫਾਈਲ ਕਰੋਗੇ?
ਮੈਂ ਇਹ ਕੰਪਲੇਂਟ ਫਾਈਲ ਕਰਨਾ ਚਾਹੁੰਦਾ ਹਾਂ ਵੀ ਇਹਦਾ ਪਤਾ ਲੈਣਾ ਚਾਹੀਦਾ ਪ੍ਰਿਅੰਕਾ ਗਾਂਧੀ ਤੋਂ ਵੀ ਕਿਉਂ ਮੈਨੂੰ ਭੇਜਿਆ ਉੱਥੇ। ਯੋਗਿੰਦਰ ਯਾਦਵ, ਜਦੋਂ ਅਸੀਂ ਗਏ, ਯੋਗਿੰਦਰ ਯਾਦਵ ਸਪੀਚ ਕਰ ਰਹੇ ਸੀ ਪ੍ਰੋਗਰਾਮ, ਜਦੋਂ ਅਸੀਂ ਪਹੁੰਚੇ ਇੱਕਦਮ ਉਹ ਨਿਕਲ ਗਏ ਉੱਥੋਂ। ਇਹ ਦੋਨੋਂ ਬੰਦਿਆਂ ਦੀ ਵੀ ਕੀ ਇਹ ਕਿਸਾਨ ਐਜੀਟੇਸ਼ਨ ਦੇ ਵਿੱਚ ਬਹੁਤ ਵੱਡੀ, ਕਿਉਂਕਿ ਲੋਕਾਂ ਨੇ, ਮੈਂ ਉਦੋਂ ਚੁੱਪ ਕਰ ਗਿਆ, ਲੋਕਾਂ ਨੇ, ਕਿਸਾਨ ਲੀਡਰਾਂ ਨੇ ਵੀ ਇਹ ਕਿਹਾ ਵੀ ਇਹ ਇੱਥੇ ਕਿਉਂ ਆਏ ਸੀ ਜਦੋਂ ਅਸੀਂ ਮਨਾ ਕੀਤਾ ਸੀ, ਪਰ ਉਹ ਜਗ੍ਹਾ ਪੰਜ ਕਿਲੋਮੀਟਰ ਪਰੇ ਸੀ, ਬਟ ਇੱਥੇ ਕਿਉਂ ਆਏ ਸੀ, ਉਦੋਂ ਨਹੀਂ ਮੈਂ ਬੋਲਿਆ। ਅੱਜ ਮੈਂ ਇਹ ਗੱਲ ਔਨ ਰਿਕਾਰਡ, ਇਹਦੇ ਵਿੱਚ ਜੀਰਾ ਸਾਹਿਬ ਵੀ ਬੈਠੇ ਸੀ, ਔਜਲਾ ਸਾਹਿਬ ਵੀ, ਸਾਨੂੰ ਹੁਕਮ ਆਇਆ ਵੀ ਚੱਲੋ। ਉਦੋਂ ਬਾਅਦ ਉਹ ਮੇਰੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ, ਉਹ ਘਬਰਾ ਕੇ ਨਾ, ਜਿਵੇਂ ਬੰਦਾ ਇਹ ਮਤਲਬ ਸ਼ੈਟਰਡ ਟੋਟਲੀ ਵੀ ਕੀ ਹੋ ਗਿਆ ਸੀ, ਮੈਂ ਕੀ ਕਰਾਤਾ ਨਾ ਸੀ। ਉਹ ਸਾਡੇ ਕੋਲ ਬੈਠੇ ਰਹੇ, ਫੜ ਕੇ ਹੱਥ ਵੀ ਮੈਨੂੰ ਬਿੱਟੂ ਮੁਕਲ ਵਾਸਨਿਕ, ਬਟ Priyanka Gandhi ਨਾ ਉਦੋਂ ਬਾਅਦ ਉਹਨਾਂ ਦਾ ਕੋਈ ਫੋਨ, ਨਾ ਕੋਈ ਮਿਲਣਾ, ਇਸ ਕਰ ਕਰਕੇ ਵੀ ਐਡੀ ਵੱਡੀ ਹਾਦਸਾ ਹੋ ਤੇ ਜਿਹੜਾ ਕਿ ਇਹ ਫੈਸਲਾ ਐਵੇਂ ਨਹੀਂ ਹੋ ਜਾਂਦਾ। ਆਪਣੀ ਪਾਰਟੀ, ਜੋ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਦੀ ਪਾਰਟੀ ਸੀ, ਜਿਹਦੇ ਵਿੱਚ ਉਹਨਾਂ ਨੇ ਆਪਣਾ ਖੂਨ ਡੋਲਿਆ, ਖੂਨ ਤਾਂ ਦੇਸ਼ ਲਈ, ਬਸ ਉਸ ਪਾਰਟੀ ਸੀ। ਤੁਸੀਂ ਕੀ ਸੋਚ ਸੋਚ ਸਕਦੇ ਹੋ ਵੀ ਮੇਰੇ ਲਈ ਉਹ ਕਿੱਡਾ ਵੱਡਾ ਡਿਸੀਜਨ ਹੋਊਗਾ? ਤੇ ਮੈਂ ਕੋਈ ਕਾਂਗਰਸ ਪਾਰਟੀ 'ਚ ਇਹ ਤਾਂ ਹੈ ਨਹੀਂ ਸੀਗਾ ਵੀ ਭਾਈ ਮੈਨੂੰ ਕੋਈ ਪੁੱਛ ਨਹੀਂ ਰਿਹਾ ਸੀ, ਮੈਂ ਤਾਂ ਹਾਰਿਆ ਫਿਰਦਾ ਸੀ, ਕੋਈ ਗੱਲ ਨਹੀਂ ਸੀ। ਮੈਂ ਤਾਂ ਲਗਾਤਾਰ ਜਦੋਂ ਰਾਹੁਲ ਗਾਂਧੀ ਵੀ ਹਾਰੇ ਉੱਨੀ 'ਚ, ਮੈਂ ਤਾਂ ਵੀ ਜਿੱਤ ਕੇ ਗਿਆ। ਤੇ ਮੇਰੇ ਨਾਲ ਇਹ ਇਹ ਮੈਂ ਫੈਸਲਾ ਲੈਣਾ, ਤੁਸੀਂ ਅੰਦਾਜ਼ਾ ਲਾਓ ਵੀ ਇਹ ਉੱਤੋਂ ਅੱਜ ਇਹ ਇਹੋ ਜਿਹੀਆਂ ਗੱਲਾਂ ਕਰ ਰਹੇ ਆ। ਤੇ ਮੈਂ ਤਾਂ ਇਸ ਗੱਲਾਂ ਨੂੰ ਜਵਾਬ ਦਿੱਤਾ ਵੀ ਭਾਈ ਇਹਦੇ ਵਿੱਚ ਤੁਸੀਂ ਦੱਸੋ, ਮੈਂ ਪਾਰਟੀ ਬਦਲੀ, ਤੁਸੀਂ ਉਸ ਦਾਦੀ ਦੇ ਪੋਤੇ ਹੋ, ਗ੍ਰੈਂਡਸਨ ਹੋ, ਜਿਹਨੇ ਕਾਂਗਰਸ ਪਾਰਟੀ ਤੋੜੀ, ਕਾਂਗਰਸ ਪਾਰਟੀ ਤੋੜ ਕੇ ਕਾਂਗਰਸ ਆਈ, ਇੰਦਰਾ ਬਣਾਈ। ਅੱਜ ਕਾਂਗਰਸ ਇੰਦਰਾ ਹੈ ਨਾ, ਕਾਂਗਰਸ ਪਾਰਟੀ ਇੰਦਰਾ ਗਾਂਧੀ ਜੀ ਨੇ ਤੋੜੀ, ਤੇ ਫਿਰ ਆਪਾਂ ਉਹਨਾਂ ਨੂੰ ਕੀ ਕਵਾਂਗੇ? ਅੱਜ ਜਿਹੜੇ ਤੁਹਾਡੇ ਦੋ ਸੀਐਮ ਨੇ, ਦੋ ਸੀਐਮ, ਕਰਨਾਟਕਾ ਦੇ ਸੀਐਮ ਕੌਣ ਨੇ? ਉਹ ਜਨਤਾ ਦਲ ਤੋਂ ਆਏ ਹੋਏ ਨੇ, ਸਿੱਧਰਮਈਆ। ਅੱਜ ਤੁਹਾਡੇ ਤੇਲੰਗਾਨਾ ਦੇ ਉਹ ਟੀਡੀਪੀ ਚੋਂ ਆਏ ਹੋਏ ਨੇ, ਉਹ ਵੀ ਜਿਹੜੇ ਸੀਐਮ ਨੇ, ਉਹ ਦੋਨੋਂ ਹੀ ਗਦਾਰ ਨੇ, ਉਹ ਟ੍ਰੇਟਰ ਨੇ। ਫਿਰ ਇਸ ਗੱਲ ਦੀ ਮਤਲਬ ਮੈਨੂੰ ਸਮਝ ਨਹੀਂ ਆਈ ਵੀ ਰਾਹੁਲ ਗਾਂਧੀ ਕਹਿ ਕੀ ਰਹੇ ਸੀ, ਕਹਿਣਾ ਕੀ ਚਾਹ ਰਹੇ ਸੀ।
Thank you so much talking. Thanks for watching. This is Shivani Bhakku for Tribune with cameraman Ashwini Dhiman.